ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਅੱਜ ਆਪਾਂ ਗੱਲ ਕਰਾਂਗੇ ਆਪਣੇ ਇਸ ਪਾਠ ਦੇ ਵਿੱਚ ਪੰਜਾਬ ਦੀ ਦੁਰਦਸ਼ਾ ਕਿੱਦਾਂ ਦੀ ਸੀ ਤੇ ਜਿਹੜਾ ਪੰਜਾਬ ਦਾ ਆਪਣਾ ਪੰਜਾਬ ਦਾ ਬਹੁਤ ਸਾਰਾ ਜਿਹੜਾ ਭਾਗ ਸੀ ਨਾ, ਸਿੱਖਾਂ ਦੀਆਂ ਬਾਰਾਂ ਮਿਸਲਾਂ ਦੇ ਵਿੱਚ ਵੰਡਿਆ ਹੋਇਆ ਸੀ। ਜਿਵੇਂ ਲਾਹੌਰ, ਰਾਜਧਾਨੀ ਲਾਹੌਰ ਏ, ਇਹ ਤਿੰਨ ਸਿੱਖ ਸਰਦਾਰਾਂ ਨੇ ਸਾਂਭੀ ਹੋਈ ਸੀ, ਜਿਨ੍ਹਾਂ ਦਾ ਨਾਂ ਸੀ ਲਹਿਣਾ ਸਿੰਘ ਤੇ ਗੁਜਰ ਸਿੰਘ ਤੇ ਸੂਬਾ ਸਿੰਘ ਭੰਗੀਆਂ, ਇਹਨਾਂ ਨੇ ਸਾਂਭੀ ਹੋਈ ਸੀ। ਤੇ ਜਦੋਂ ਸਤਾਰਾਂ ਸੌ ਪਚਾਨਵੇਂ ਦੇ ਵਿੱਚ ਸ਼ਾਹ ਜਵਾ ਸ਼ਾਹ ਜਮਾਨ ਦੁਰਾਨੀ ਪੰਜਾਬ ਉੱਤੇ ਹਮਲਾ ਕਰਦਾ ਨਾ, ਤੇ ਉਦੋਂ ਪੰਜਾਬ ਦੀ ਕਾਫੀ ਹਲਚਲ ਹੁੰਦੀ ਏ। ਤੇ ਜਦੋਂ ਇਹ ਪੰਜਾਬ ਦੇ ਵਿੱਚ ਅੱਗੇ ਵੱਲ ਨੂੰ ਵੱਧਦਾ, ਤੇ ਜਿਹੜੇ ਸਿੱਖ ਹੁੰਦੇ ਨੇ ਨਾ, ਉਹ ਆਪਣੇ ਮੈਦਾਨ ਦੇ ਵਿੱਚ ਉਹ ਜੰਗਲਾਂ ਨੇੜੇ ਤੇੜੇ ਜੰਗਲਾਂ ਦੇ ਵਿੱਚ ਚਲੇ ਜਾਂਦੇ ਨੇ, ਉੱਥੇ ਜਾ ਕੇ ਵੈਰੀ ਨੂੰ ਨਿਸ਼ਾਨਾ ਬਣਾਉਂਦੇ ਨੇ। ਤੇ ਵੈਰੀ ਜਦੋਂ ਪੰਜਾਬ ਵੱਲ ਨੂੰ ਵੱਧਦਾ, ਤੇ ਉਹ ਆਪਣੀਆਂ ਬੰਦੂਕਾਂ ਦੀਆਂ ਗੋਲੀਆਂ ਤੇ ਤਲਵਾਰਾਂ ਨਾਲ, ਉਹ ਆਪਣੇ ਤੀਰਾਂ ਦੇ ਨਾਲ ਉਹ ਵੈਰੀਆਂ 'ਤੇ ਹਮਲਾ ਕਰ ਦਿੰਦੇ ਨੇ ਤੇ ਅੱਧੀ ਕੁ ਫੌਜ ਤੇ ਉਹ ਇੱਦਾਂ ਹੀ ਖਤਮ ਕਰ ਦਿੰਦੇ ਨੇ। ਤੇ ਉਦੋਂ ਬਾਅਦ ਉਹ ਉਹਨਾਂ ਨੂੰ ਪਤਾ ਨਹੀਂ ਲੱਗਦਾ। ਤੇ ਜਦੋਂ ਜਿਹੜੀ ਫੌਜ ਬਚ ਜਾਂਦੀ ਹੈ, ਤੇ ਉਹਨੂੰ ਸਿੱਖ ਆਪਣੇ ਟਿਕਾਣਿਆਂ ਤੋਂ ਬਾਹਰ ਨਿਕਲ ਕੇ ਤੇ ਬਿਜਲੀ ਵਾਂਗ ਜਿਹੜੀਆਂ ਕੜਕਦੀਆਂ ਤਿੱਖੀਆਂ ਤਲਵਾਰਾਂ ਹੁੰਦੀਆਂ, ਉਹਨਾਂ ਨਾਲ ਖਤਮ ਕਰ ਦਿੰਦੇ ਨੇ। ਤੇ ਇੱਦਾਂ ਹੀ ਜਿਹੜੀਆਂ ਉਹ ਉਦੋਂ ਜਿਹੜੀਆਂ ਲੜਾਈਆਂ ਸਨ, ਉਹ ਜੰਗਲਾਂ ਦੇ ਵਿੱਚ ਕਰਦੇ ਹੁੰਦੇ ਸਨ ਸਿੱਖ। ਤੇ ਜਦੋਂ ਇਹ ਲੜਾਈਆਂ ਤੋਂ ਬਾਅਦ ਉਹਨਾਂ ਨੂੰ ਕਾਫੀ ਸਾਰਾ ਹਜ਼ਾਰਾਂ ਦੇ ਹਿਸਾਬ ਨਾਲ ਹਥਿਆਰ, ਜੰਗੀ ਸਮਾਨ ਤੇ ਅਣਗਿਣਤ ਘੋੜੇ ਪ੍ਰਾਪਤ ਹੁੰਦੇ ਨੇ। ਤੇ ਇੱਦਾਂ ਦੀਆਂ ਵੀਡੀਓ ਤੁਹਾਨੂੰ ਆਪਾਂ ਅੱਗੇ ਵੀ ਇਤਿਹਾਸ ਹੋਰ ਵੀ ਦੱਸਾਂਗੇ ਜੀ। ਤੇ ਆਪਣਾ ਚੈਨਲ ਏ ਸਾਰੇ ਜਣੇ ਜ਼ਰੂਰ ਸਬਸਕ੍ਰਾਈਬ ਕਰਿਓ, ਹੱਥ ਜੋੜ ਕੇ ਬੇਨਤੀ ਹੈ, ਵੱਧ ਤੋਂ ਵੱਧ ਸਪੋਰਟ ਕਰੋ। ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ।